ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਇਸ ਚੈਨਲ ਦੇ ਉੱਪਰ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਅਸੀਂ ਵਰਣਮਾਲਾ ਦੇ ਅੱਖਰ ਲਿਖੇ ਸੀ, ਜਿਵੇਂ ਰਾਰਾ, ਹਾਹਾ, ਗੱਗਾ, ਮੰਮਾ ਤੇ ਸੱਸਾ, ਪੰਜ ਅੱਖਰ ਲਿਖੇ ਸੀ। ਅੱਜ ਹੋਰ ਪੰਜ ਅੱਖਰ ਅਸੀਂ ਨਵੇਂ ਸਿੱਖਾਂਗੇ। ਉਸੇ ਰੀਤ ਨੂੰ ਮੁੱਖ ਰੱਖਦੇ ਹਾਂ ਕਿ ਅੱਖਰਾਂ ਨੂੰ ਇੱਕੋ ਜਿਹੀ ਬਣਤਰ ਦੇ ਅੱਖਰਾਂ ਦਾ ਜੁੱਟ ਬਣਾ ਕੇ ਅਸੀਂ ਲਿਖਾਂਗੇ, ਕਿ ਇੱਕੋ ਜਿਹੇ ਜੁੱਟ ਬਣਾ ਕੇ, ਜਿਵੇਂ ਤੱਤਾ ਪਾ ਰਹੇ ਹਾਂ। ਦੇਖੋ, ਮੈਂ ਤੁਹਾਨੂੰ ਦਿਖਾ ਰਹੀ ਹਾਂ। ਦੇਖੋ ਜੀ, ਤੱਤਾ, ੜਾੜਾ, ਡੱਡਾ, ਭੱਬਾ ਅਤੇ ਕੱਕਾ, ਇਹ ਇੱਕੋ ਜਿਹੇ ਜੁੱਟ ਦੇ ਅੱਖਰ ਹਨ। ਮਤਲਬ ਕਿਵੇਂ? ਜਿਵੇਂ ਅਸੀਂ ਪਹਿਲਾਂ ਜਦੋਂ ਤੱਤਾ ਬਣਾਉਣਾ ਸਿੱਖ ਲਿਆ, ਉਸ ਤੋਂ ਬਾਅਦ ਦੋ ਲਾਈਨਾਂ ਲਗਾ ਕੇ ਅਸੀਂ ਰਾੜਾ ਬਣਾ ਲਾਂਗੇ, ਉਸ ਤੋਂ ਬਾਅਦ ਡੱਡਾ ਬਣ ਜਾਵੇਗਾ ਮੋੜ ਕੇ, ਅਤੇ ਇਸ ਤਰ੍ਹਾਂ ਥੋੜ੍ਹਾ ਵਿੱਚੋਂ ਰੱਖ ਕੇ ਮੋਰੀ ਭੱਬਾ ਬਣ ਜਾਵੇਗਾ, ਅਤੇ ਫਿਰ ਇਸ ਤੋਂ ਬਾਅਦ ਇਹ ਜਦੋਂ ਅਸੀਂ ਇਸਨੂੰ ਥੱਲੇ ਤੱਕ ਗੋਲ ਨਹੀਂ ਘੁਮਾਵਾਂਗੇ ਤਾਂ ਇਹ ਕੱਕਾ ਬਣ ਜਾਵੇਗਾ। ਠੀਕ ਹੈ ਜੀ, ਅਸੀਂ ਸ਼ੁਰੂ ਕਰਦੇ ਹਾਂ ਪਹਿਲਾਂ ਇਹ ਅੱਖਰ। ਦੇਖੋ, ਮੈਂ ਪਹਿਲਾਂ ਆਪਾਂ ਗੱਲ ਕਰ ਰਹੀ ਸੀ ਕਿ ਅਸੀਂ ਇਸ ਦੇ ਨਾਲ ਨਾਲ ਭੁਲਾਵੇਂ ਅੱਖਰਾਂ ਵਾਂਗੂ ਵੀ ਕਰਾਂਗੇ ਕਿ ਬੱਚੇ ਨੂੰ ਪਛਾਣ ਹੋ ਜਾਂਦੀ ਹੈ, ਚਾਹੇ ਅਸੀਂ ਵੱਡੇ ਦੇਖ ਰਹੇ ਹਾਂ, ਚਾਹੇ ਅਸੀਂ ਬੱਚੇ ਦੇਖ ਰਹੇ ਹਾਂ, ਜਾਂ ਆਪਾਂ ਕਿਸ ਤਰ੍ਹਾਂ ਕਰਵਾਉਣਾ ਹੈ, ਹੈ ਨਾ। ਜਿਵੇਂ ਤੱਤਾ ਹੋ ਗਿਆ, ਤੱਤਾ ਤਾਰ, ਤੱਤੇ ਦੀ ਕੀ ਆ ਜੂਗੀ ਇਹ ਤਾਰ, ਜਿਹਨੂੰ ਅਸੀਂ ਵਾਇਰ ਅੱਜ ਕੱਲ੍ਹ ਯੂਜ਼ ਕਰਦੇ ਹਾਂ ਕਿ ਇਹ ਵਾਇਰ ਹੈ ਨਾ, ਤਾਂ ਇਸ ਨੂੰ ਕੀ ਬੋਲਾਂਗੇ ਅਸੀਂ? ਤਾਰ। ਠੀਕ ਹੈ, ਇਹ ਤੁਹਾਡੇ ਚਾਰਜਰ ਦੀ ਤਾਰ ਹੋ ਸਕਦੀ ਹੈ, ਕੱਪੜੇ ਟੰਗਣ ਵਾਲੀ ਤਾਰ ਹੋ ਸਕਦੀ ਹੈ ਅਤੇ ਕੋਈ ਵੀ ਤਾਰ ਹੋ ਸਕਦੀ ਹੈ। ਠੀਕ ਹੈ ਜੀ। ਰਾੜਾ ਜਿਵੇਂ ਤੁਹਾਨੂੰ ਪਤਾ ਹੈ ਖਾਲੀ ਹੁੰਦਾ, ਇਸ ਦੇ ਨਾਲ ਕੋਈ ਵੀ ਸ਼ਬਦ ਸ਼ੁਰੂ ਨਹੀਂ ਹੁੰਦਾ। ਡੱਡਾ, ਇੱਥੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਡੱਡਾ। ਦੇਖੋ, ਛੋਟਾ ਜਿਹਾ ਕੀ ਹੈ ਇਹ? ਡੋਲੂ ਹੈ। ਡੱਡਾ ਡੋਲੂ, ਠੀਕ। ਭੱਬਾ ਭਾਂਡਾ। ਅਸੀਂ ਅੱਛਾ, ਇਹਨਾਂ ਨੂੰ ਅਸੀਂ ਸਾਰਿਆਂ ਨੂੰ ਹੀ ਭਾਂਡਾ, ਮਤਲਬ ਬਿਨਾਂ ਨਿੱਜ ਨਾਮ ਤੋਂ ਜਦੋਂ ਸਾਰੇ ਬਰਤਨ ਇਕੱਠੇ ਹੁੰਦੇ ਆ, ਬਰਤਨ ਵੀ ਕਹਿ ਦਿੰਦੇ ਹਾਂ ਅਤੇ ਅਸੀਂ ਇਹਨਾਂ ਨੂੰ ਭਾਂਡੇ ਵੀ ਕਹਿ ਦਿੰਦੇ ਹਾਂ। ਜਿਵੇਂ ਇਹ ਕੱਪ ਅਤੇ ਡੋਲੂ ਪਿਆ, ਤਾਂ ਕੀ ਹੋ ਗਿਆ? ਇਹ ਭਾਂਡਾ ਜਾਂ ਭਾਂਡੇ ਬਣ ਗਿਆ। ਠੀਕ ਹੈ ਜੀ, ਇੱਕ ਹੋ ਗਿਆ ਭਾਂਡਾ, ਔਰ ਜੇ ਇੱਕ ਤੋਂ ਜ਼ਿਆਦਾ ਹੋ ਗਏ ਤਾਂ ਇਹ ਭਾਂਡੇ ਬਣ ਗਏ। ਹੁਣ ਅੱਗੇ ਆ ਗਈ ਕੱਕਾ। ਕੱਕਾ ਕਲਮ। ਕੱਕੇ ਦਾ ਅਸੀਂ ਕੀ ਬਣਾਵਾਂਗੇ? ਇਹ ਸਾਡੀ ਕਲਮ ਹੋ ਗਈ, ਕੱਕਾ ਕਲਮ। ਠੀਕ ਹੈ ਜੀ, ਠੀਕ ਹੈ। ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਖਰਾਂ ਨੂੰ ਲਿਖਣਾ।
ਸਭ ਤੋਂ ਪਹਿਲਾਂ ਜਿਹੜੀ ਸੁੰਦਰ ਲਿਖਾਈ ਹੈ, ਸਾਡੇ ਮਨ ਨੂੰ ਵੀ ਸਥਿਰ ਕਰ ਦਿੰਦੀ ਹੈ, ਠੀਕ ਹੈ। ਸਾਡੇ ਮਨ ਦੇ 'ਚ ਨਾ ਕਾਹਲਾਪਣ ਜਿਹੜਾ ਖਤਮ ਹੋ ਜਾਂਦਾ, ਚਾਹੇ ਅਸੀਂ ਬੱਚੇ ਹਾਂ, ਚਾਹੇ ਅਸੀਂ ਵੱਡੇ ਹਾਂ। ਜਦੋਂ ਅਸੀਂ ਲਿਖਣਾ ਸ਼ੁਰੂ ਕਰਦੇ ਹਾਂ ਨਾ, ਤਾਂ ਸਾਡੇ ਮਨ ਟਿਕਾਅ ਦੇ ਵਿੱਚ ਆ ਜਾਂਦਾ। ਅਤੇ ਚਲੋ ਜੀ, ਸ਼ੁਰੂ ਕਰਦੇ ਹਾਂ। ਪਹਿਲਾਂ ਇਸ ਦੇ ਨਾਲ ਤੱਤਾ ਐਵੇਂ ਮੋੜਾਂਗੇ। ਮੈਂ ਚਾਰ ਲਾਈਨਾਂ ਵਰਤੂੰਗੀ ਕਿਉਂਕਿ ਫਿਰ ਛੋਟਾ ਤੁਹਾਨੂੰ ਦਿਖਾਈ ਨਹੀਂ ਦੇਣਾ। ਇਹ ਚੀਜ਼ ਬਰੋਬਰ ਹੋਣੀ ਚਾਹੀਦੀ ਹੈ। ਇਸ ਦੇ ਉੱਪਰ ਅਸੀਂ ਲਾਈਨ ਲਗਾ ਦਾਂਗੇ, ਠੀਕ। ਕੀ ਬਣ ਗਿਆ ਜੀ ਇਹ? ਤੱਤਾ, ਤੱਤਾ ਤਾਰ, ਠੀਕ। ਇਸ ਤੋਂ ਬਾਅਦ ਅਸੀਂ ਬਣਾਵਾਂਗੇ ਤੱਤੇ ਤੋਂ ਬਾਅਦ ੜਾੜਾ। ਹੁਣ ਚਾਹੇ ਉੱਪਰ ਵਾਲੀ ਲਾਈਨ ਪਹਿਲਾਂ ਖਿੱਚ ਲਓ। ਇਸ ਚੀਜ਼ ਨੂੰ ਮੈਂ ਚਾਰ ਲਾਈਨਾਂ ਤਾਂ ਲਈਆਂ, ਸਾਨੂੰ ਇਹ ਪਤਾ ਚੱਲ ਜਾਂਦਾ ਵੀ ਇੱਥੇ ਹਾਫ ਹੋ ਗਿਆ। ਇੱਥੋਂ ਥੋੜ੍ਹਾ ਜਿਹਾ ਇਹਨੂੰ ਉੱਪਰ ਰੱਖਾਂਗੇ, ਠੀਕ, ਕਿਉਂਕਿ ਇਹਦੇ ਥੱਲੇ ਅਸੀਂ ਦੋ ਲੈਗਸ ਲਗਾਉਣੀਆਂ ਨੇ। ਇਹ ਲੈਗਸ ਵੀ ਇੱਦਾਂ ਉੜਦੀਆਂ ਹੀ ਹੋਣੀਆਂ ਚਾਹੀਦੀਆਂ ਨੇ, ਉੜਦੀਆਂ, ਸਿੱਧੀਆਂ ਨਹੀਂ ਲਗਾਉਣੀਆਂ, ਇਹ ਉੜਦੀਆਂ ਹੋਈਆਂ ਲੱਗਣੀਆਂ ਚਾਹੀਦੀਆਂ ਨੇ। ਜਿਵੇਂ ਅਸੀਂ ਚੱਲ ਰਹੇ ਹੋਈਏ, ਹਵਾ ਚੱਲ ਰਹੀ ਹੋਵੇ ਤਾਂ ਦੁਪੱਟਾ ਉੱਡਦਾ ਨਾ ਪਿੱਛੇ ਨੂੰ, ਇਸ ਤਰ੍ਹਾਂ ਇਹ ਉੱਡਣੀਆਂ ਚਾਹੀਦੀਆਂ ਨੇ। ਜਾਂ ਅਸੀਂ ਦੌੜਦੇ ਹਾਂ ਤਾਂ ਅਸੀਂ ਪਿੱਛੇ ਜਿਹੇ ਨੂੰ ਦੌੜਦੇ ਹਾਂ, ਉਸ ਤਰ੍ਹਾਂ ਇਹ ਉੱਡਣੀਆਂ ਚਾਹੀਦੀਆਂ ਨੇ। ਇਹ ਬਣ ਗਿਆ ਤੱਤਾ ਜੀ ਤਾਰ, ਇਹ ਰਾੜਾ ਖਾਲੀ। ਇਸ ਤੋਂ ਬਾਅਦ ਅਸੀਂ ਲਿਖਦੇ ਹਾਂ ਇਸੇ ਨੂੰ ਹੀ ਹੁਣ ਉਸੇ ਸ਼ੇਪ ਦੇ ਵਿੱਚ। ਇਹ ਚੀਜ਼ਾਂ ਅਭਿਆਸ ਨਾਲ ਹੀ ਆਉਂਦੀਆਂ ਨੇ। ਆਹ ਦੇਖੋ, ਮੋੜ ਲਿਆ, ਫਿਰ ਉਸ ਤੋਂ ਬਾਅਦ ਫਿਰ ਮੋੜ ਲਿਆ, ਤਾਂ ਇੱਥੋਂ ਅਸੀਂ ਇਸ ਨੂੰ ਗੋਲ ਕਰ ਦਿੱਤਾ। ਕੀ ਬਣ ਗਿਆ ਇਹ? ਡੱਡਾ। ਕੀ ਬਣ ਗਿਆ ਜੀ ਇਹ? ਡੱਡਾ, ਠੀਕ। ਥੋੜ੍ਹਾ ਜਿਹਾ ਚੌੜਾ ਲੱਗ ਰਿਹਾ ਮੈਨੂੰ, ਦੁਬਾਰਾ ਆਪਾਂ ਟਰਾਈ ਕਰਦੇ ਹਾਂ। ਕਈ ਵਾਰ ਕੈਮਰਾ ਹਿੱਲ ਜਾਂਦਾ ਫੋਨ ਦਾ, ਤਾਂ ਕਰਕੇ ਥੋੜ੍ਹਾ ਫਰਕ ਪੈ ਜਾਂਦਾ। ਇਹ ਕੀ ਹੈ ਜੀ ਸਾਡਾ? ਡੱਡਾ, ਬਿਲਕੁਲ ਪਰਫੈਕਟ ਬਣਿਆ ਹੋਇਆ, ਠੀਕ ਹੈ। ਇਹ ਹੈ ਸਾਡਾ ਡੱਡਾ, ਡੱਡਾ ਡੋਲੂ। ਹੁਣ ਅਸੀਂ ਲਿਖਦੇ ਹਾਂ ਅਗਲਾ ਅੱਖਰ ਭੱਬਾ। ਦੇਖੋ, ਇੱਕੋ ਜਿਹੀ ਜੁੱਟ ਦੇ ਅੱਖਰ ਨਹੀਂ, ਸਾਰਿਆਂ ਦੇ ਉੱਪਰ ਸਾਨੂੰ ਆਪਣੀ ਕਲਮ ਨੂੰ ਜਿਹੜਾ ਇਹ ਮੋੜਨਾ ਪੈਂਦਾ। ਭੱਬਾ, ਦੇਖੋ ਜੀ, ਠੀਕ ਹੈ। ਕੀ ਬਣ ਗਿਆ ਇਹ? ਭੱਬਾ, ਠੀਕ, ਭੱਬਾ ਭਾਂਡਾ। ਇਸ ਤੋਂ ਬਾਅਦ ਅਸੀਂ ਲਿਖਦੇ ਹਾਂ ਕੱਕਾ।
ਕੱਕਾ ਦੇਖੋ, ਇਸ ਤੋਂ ਬਾਅਦ ਅਸੀਂ ਲਿਖਦੇ ਹਾਂ ਕੱਕਾ। ਬਿਲਕੁਲ ਇਹ ਚੀਜ਼ ਪੂਰੀ ਵੱਡੀ ਹੋਣੀ ਚਾਹੀਦੀ ਹੈ, ਗੋਲ ਜੀ, ਕਮਜ਼ੋਰ ਜਿਹਾ ਕੱਕਾ ਨਹੀਂ ਲਿਖਣਾ। ਕਈ ਵਾਰ ਬੱਚੇ ਕੀ ਕਰਦੇ ਨੇ, ਐਵੇਂ ਲਿਖ ਦਿੰਦੇ ਆ ਜਿਵੇਂ ਉਹਨੇ ਕੁਛ ਖਾਧਾ ਹੀ ਨਹੀਂ ਹੁੰਦਾ, ਹੈ ਨਾ? ਤਾਂ ਇਸ ਤਰ੍ਹਾਂ ਕੱਕਾ ਬਣਾਉਣਾ। ਦੁਬਾਰਾ ਫਿਰ ਦਿਖਾ ਦਿੰਦੇ, ਦੇਖੋ, ਤੱਤਾ, ਰਾੜਾ, ਡੱਡਾ, ਫਿਰ ਇੱਥੇ ਆਪਾਂ ਫਿਰ ਡੱਡਾ ਬਣਾਇਆ, ਭੱਬਾ, ਕੱਕਾ। ਠੀਕ, ਤਿੰਨ ਸ਼ਬਦ ਉੱਪਰਲੇ, ਆ ਦੋ ਨੀਚੇ ਵਾਲੇ, ਪੰਜ ਸਾਡੇ ਇਹ ਪੰਜ ਅੱਖਰ ਹੋ ਗਏ। ਠੀਕ ਹੈ ਜੀ। ਤੁਹਾਨੂੰ ਇਹ ਵੀ ਦਿਖਾ ਦਿੰਨੇ ਆ ਕਿ ਕਿਵੇਂ ਪਹਿਲਾਂ ਜਿਹੜੀ ਹੈ ਲੇਟਵੀਂ ਲਾਈਨ ਉੱਪਰ ਤੋਂ ਲਾਉਣੀ ਹੈ, ਫਿਰ ਉਸ ਨੂੰ ਗੋਲ ਘੁਮਾਉਣਾ ਦੂਸਰੇ ਸਟੈਪ 'ਤੇ, ਤੀਸਰੇ ਸਟੈਪ 'ਤੇ ਫਿਰ ਉਹਨੂੰ ਥੱਲੇ ਗੋਲ ਘੁਮਾਉਣਾ ਅਤੇ ਉਹ ਕੀ ਬਣ ਜੂਗਾ ਸਾਡਾ ਤੱਤਾ। ਇਸ ਤਰੀਕੇ ਨਾਲ ਰਾੜਾ, ਰਾੜੇ ਦੇ ਬਾਕੀ ਤਿੰਨ ਸਟੈਪ ਤਾਂ ਤੱਤੇ ਵਾਂਗ ਰਹਿਣਗੇ, ਜਿਹੜੀਆਂ ਦੋ ਚੀਜ਼ਾਂ ਨੇ ਇਹ ਚੌਥਾ ਅਤੇ ਪੰਜਵਾਂ ਸਟੈਪ ਇਹ ਲੱਗ ਜਾਣਗੀਆਂ। ਰਾੜੇ ਦੇ ਵਿੱਚ ਇੱਥੇ, ਡੱਡੇ ਦੇ ਵਿੱਚ ਇੱਥੇ ਮੋਰੀ ਆ ਜਾਏਗੀ ਔਰ ਭੱਬੇ ਦੇ ਵਿੱਚ ਸੈਂਟਰ ਦੇ ਵਿੱਚ ਔਰ ਕੱਕੇ ਦੇ ਵਿੱਚ ਦੇਖੋ ਇਸ ਤਰ੍ਹਾਂ ਬਣ ਜੂਗਾ। ਠੀਕ ਹੈ ਜੀ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਠੀਕ ਹੈ ਜੀ। ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਸੀਂ ਇਸ ਤਰ੍ਹਾਂ ਦੀਆਂ ਵੀਡੀਓ ਦੇਖ ਸਕੋ। ਧੰਨਵਾਦ ਜੀ।